ਹਾਂ ਵੀ ਦੋਸਤੋ, ਆਹ ਕਲਾਕਾਰ ਨਾ ਨੂੰ ਤੁਸੀਂ ਜਾਣਦੇ ਹੋਵੋਗੇ। ਬਾਈ ਦਾ ਕੀ ਨਾਂ ਬਾਈ ਤੇਰਾ?
ਭਾਨਾ ਜਾਦੂਗਰ, ਪਿੰਡ ਸਾ ਸਹਾਰਨਾ ਜੀ, ਜ਼ਿਲ੍ਹਾ ਮਾਨਸਾ।
ਭਾਨਾ ਜਾਦੂਗਰ, ਪਿੰਡ ਸਹਾਰਨਾ, ਜ਼ਿਲ੍ਹਾ ਮਾਨਸਾ। ਬਾਕੀ ਪਹਿਲਾਂ ਬਾਈ ਦਾ ਮੋਬਾਈਲ ਨੰਬਰ ਨੋਟ ਕਰ ਲਓ,
ਨੰਬਰ ਹੈ ਜੀ ਮੇਰਾ ਅਠਾਨਵੇਂ ਸੱਤ ਸੌ ਇੱਕੀ ਤੇਈ ਜ਼ੀਰੋ ਬਵੰਜਾ।
ਤੀਹ ਜ਼ੀਰੋ ਬਵੰਜਾ।
ਹਾਂਜੀ
ਤੇ ਪਹਿਲਾਂ ਦੱਸ ਦਈਏ ਬਾਈ, ਜੇ ਕਿਸੇ ਮੇਰੇ ਵੀਰ ਨੇ ਆਪਦੇ ਪਿੰਡ ਦੇ ਵਿੱਚ ਸਾਂਝੀ ਜਗ੍ਹਾ ਦੇ ਵਿੱਚ ਪ੍ਰੋਗਰਾਮ ਕਰਾਉਣਾ ਹੋਵੇ ਜਾਂ ਸਕੂਲ ਦੇ ਵਿੱਚ ਕੋਈ ਪ੍ਰੋਗਰਾਮ ਕਰਾਉਣਾ ਹੋਵੇ ਤਾਂ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਪ੍ਰੋਗਰਾਮ ਕਰਾ ਸਕਦੇ ਹੋ। ਤੇ ਬਾਕੀ ਬਾਈ ਲੋਕਾਂ ਨੂੰ ਅੰਧ ਵਿਸ਼ਵਾਸਾਂ ਦੇ ਵਿੱਚੋਂ ਕੱਢਣ ਦੀਆਂ ਜ਼ਿਆਦਾਤਰ ਗੱਲਾਂ ਕਰਦਾਗਾ, ਹਾਸੇ ਮਜ਼ਾਕ ਦੇ ਵਿੱਚ ਹੀ ਇਹੋ ਜਿਹੀਆਂ ਗੱਲਾਂ ਕਰ ਜਾਂਦੀਆਂ, ਆਪਣੀ ਸੋਚ ਤੋਂ ਬਾਹਰ ਹੁੰਦੀਆਂ। ਬਾਕੀ ਬਾਈ ਦੋ ਚਾਰ ਗੱਲਾਂ ਸੁਣਦੇ ਆ, ਸੁਣਾਈ ਕਰਾਂ ਬਾਈ ਦੋ ਚਾਰ ਗੱਲਾਂ, ਲੋਕਾਂ ਨੂੰ ਪਤਾ ਲੱਗ ਜੇ ਕਰਾਂ।
ਹਾਂਜੀ ਸਰ ਜੀ, ਆਪਣਾ ਪਿੰਡ ਸਹਾਰਨਾ ਜੀ, ਅੱਡੇ 'ਤੇ ਆਪਣਾ ਘਰ ਆ ਅਤੇ ਸਾਡੇ ਪਿੰਡ ਇੱਕ ਸਿਆਣਾ ਗਾ। ਉਹ ਬੁੜੀ ਆ ਕੇ ਮੈਨੂੰ ਕਹਿੰਦੀ, ਕਾਕਾ ਸਿਆਣੇ ਦਾ ਘਰ ਕਿਹੜਾ? ਮੈਂ ਕਿਹਾ ਅਸੀਂ ਕਮਲੇ ਹਾਂ,
ਅਸੀਂ ਕਮਲੇ ਤੁਰੇ ਫਿਰਦੇ ਆ।
ਅਸੀਂ ਵੀ ਸਿਆਣੇ ਹਾਂ।
ਅੱਛਾ
ਅਤੇ ਇੱਕ ਬਾਬਾ ਆ ਗਿਆ ਸਾਡੇ ਘਰ ਜੀ, ਉੱਤਰ ਕੇ ਗਾਂ ਮੇਰੇ ਕਣੀ ਭਾਂਡੇ ਮਾਂਜੇ ਵੀ, ਉਹਨੂੰ ਕਹਿੰਦਾ ਆਟਾ ਪਾਓ ਭਾਈ, ਰੱਬ ਤੁਹਾਨੂੰ ਬਾਹਲਾ ਦੇਊ। ਮੇਰੇ ਘਰੇ ਕਹਿੰਦੀ, ਬਾਬਾ ਰੱਬ ਤਾਂ ਹੌਲੀ ਹੌਲੀ ਦੇਊ।
ਅੱਛਾ, ਹੌਲੀ ਹੌਲੀ ਦਿਊ।
ਹੌਲੀ ਹੌਲੀ ਕਿਵੇਂ ਦੇਊ? ਉਹ ਕਹਿੰਦੇ ਅਸੀਂ ਕਣਕ ਬੀਜ ਕੇ ਆਏ ਸੀਗੇ, ਰੇਹ ਸਪਰੇ ਦਿਨੇ ਪਾਤੀ, ਪਾਣੀ ਰਾਤ ਨੂੰ ਲਾਤਾ, ਬੱਲੀਆਂ ਨਹੀਂ ਲਾਈਆਂ, ਬੱਲੀਆਂ ਆਟੋਮੈਟਿਕ ਆ ਗਈਆਂ।
ਹਾਂ ਹਾਂ ਅੱਛਾ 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 ਹਾਂ,
ਰੱਬ ਉਹਨਾਂ ਦੀ ਮਦਦ ਕਰਦਾ ਭਰਾਵੋ ਜਿਹੜੇ ਆਪਣੀ ਮਦਦ ਆਪ ਕਰਦੇ ਆ।
ਆਪ ਕਰਦੇ ਆ।
ਮੈਂ ਅੰਦਰ ਬੈਠਾ ਜੀ, ਮੈਂ ਕਿਹਾ ਕੌਣ ਆ? ਕਹਿੰਦੀ ਬਾਬਾ। ਮੈਂ ਕਿਹਾ ਆਪੇ ਵਗ ਜੂ, ਗਾਂ ਟੱਪ ਜੂ। ਕਹਿੰਦੀ ਬਾਬਾ ਗਾਂ ਟੱਪ ਜਾ, ਨਹੀਂ ਆਟਾ ਪਾਉਂਦੇ।
ਹੂੰ।
ਬਾਬਾ ਮੁੜ ਕੇ ਮੇਰੇ ਘਰ ਨੂੰ ਕਹਿੰਦਾ, ਮੈਂ ਬਸ ਤੁਰ ਕੇ ਪਹਿਲੇ ਘਰ ਤੁਹਾਡੇ ਖੜਾ, ਬਾਬੇ ਨੂੰ ਕੁਛ ਤਾਂ ਕੁਛ ਤਾਂ ਦੇ ਦਿਓ ਮੈਨੂੰ। ਮੇਰੇ ਘਰੇ ਕਹਿੰਦੀ ਉਰੇ ਆ ਵੀ ਭੱਜ ਗਈ। ਮੈਂ ਕਿਹਾ ਕੀ ਆ? ਕਹਿੰਦੀ ਬਾਬੇ ਨੂੰ ਸਾਈਕਲ ਤੇ ਝੂਟਾ ਦੇ ਦੇ।
ਸਾਈਕਲ ਛੁਡਾ ਦੇ।
ਹਾਂ,
ਤੇ ਬਾਕੀ ਬਾਬਾ ਹੋਟਲ 'ਚ ਵੜ ਗਿਆ ਜਾ ਕੇ।
ਵਾਇਆ ਜਾ ਕੇ ਪਿੰਡ 'ਚ ਇੱਕ ਵੱਡੇ ਨੰਗਲ ਤਾਰ ਤੇ ਜਿੱਥੇ ਪੰਡਤ ਦਾ ਹੋਟਲ ਆ, ਉਹ 'ਚ ਵੜ ਗਿਆ।
ਅੱਛਾ,
ਆਪਦੇ ਮਨ 'ਚ ਸੋਚਦਾ ਬਾਬੇ ਨੂੰ ਕੀ ਆ, ਮਠਿਆਈ ਦੇਣਗੇ।
ਹਾਂ,
ਜਾ ਕੇ ਕਹਿੰਦਾ ਬਾਬੇ ਨੂੰ ਕੁਛ ਦਿਓ।
ਅੱਛਾ, ਮੋਬਾਈਲ ਨੰਬਰ ਗੱਲਾਂ ਕਰ ਲਿਆ।
ਉਹਨੇ ਫੋਨ ਨੰਬਰ ਲਿਖ ਕੇ ਦੇ ਦਿੱਤਾ, ਕਹਿੰਦਾ ਬਾਬਾ ਗੱਲਾਂ ਕਰ ਲਿਆ ਕਰ।
ਹੋਰ ਕੋਈ ਗੱਲਬਾਤ ਇੱਕ ਅੱਧੀ ਸੁਣਾ ਜਾ ਓਏ, ਇੱਕ ਅੱਧੀ ਸੁਣਾ ਜਾ ਯਾਰ।
ਚੱਲ ਬਸ ਠੀਕ ਹੈ ਸਰ, ਬਸ ਠੀਕ ਹੈ ਸਰ ਜੀ, ਬਸ ਠੀਕ ਹੈ ਸਰ ਜੀ।
ਚੱਲ ਬਾਕੀ ਬਾਈ ਗਾ, ਜੇ ਕਿਸੇ ਨੇ ਪ੍ਰੋਗਰਾਮ ਕਰਾਉਣਾ ਤੇ ਮੋਬਾਈਲ ਤੇ ਗੱਲਬਾਤ ਕਰਕੇ ਤੁਸੀਂ ਕਰਵਾ ਸਕਦੇ ਹੋ। ਧੰਨਵਾਦ ਜੀ।